ਨਵ, ਮੰਮੀ।
ਹਾਂਜੀ।
ਉਹ ਸੰਨੀ ਭਰਾਵਾ ਤੂੰ, ਹੈਂ? ਉਹ ਤੁਸੀਂ ਕਿੱਥੇ ਲੱਗੇ? ਵਿਆਹ ਤੋਂ ਲੇਟ ਹੋਣ ਡੇ, ਆਪਾਂ ਵਿਆਹ ਤੇ ਜਾਣਾ ਵਾ।
ਓਹੋ, ਮੈਨੂੰ ਵੀ ਪਤਾ ਆ ਕਿ ਵਿਆਹ ਤੇ ਜਾਣਾ ਆ।
ਹਾਂ ਤੇ ਪਰ ਫਿਰ?
ਕਰੀਏ ਕੀ, ਵੇਖੋ ਮੰਮੀ ਵੀ ਤਿਆਰ ਆ, ਮੈਂ ਵੀ ਤਿਆਰ, ਸੰਨੀ ਵੀ ਤਿਆਰ ਬੈਠਾ। ਉਹ ਵੇਖੋ ਵੀਡੀਓ ਕਾਲ ਤੇ ਲੱਗਾ ਹੋਇਆ ਆ।
ਲੈ।
ਸਾਰੇ ਜਾਣੇ ਪਿਆਰ ਹੀ ਇੰਨਾ ਕਰਦੇ ਪਏ ਸਾਡੀ ਜੁਐਲਰੀ ਨੂੰ ਕਿ 10 ਮਿੰਟ ਵੀ ਸਾਡੇ ਕੋਲ ਉੱਠਣ ਦਾ ਟਾਈਮ ਨਹੀਂ ਹੈਗਾ ਵੀ।
ਅੱਛਾ।
ਅਸੀਂ ਤਿਆਰ ਹੋ ਕੇ ਬਸ ਆਪਣੇ ਪਿਆਰੀ ਪਿਆਰੀ ਆਡੀਅੰਸ ਨੂੰ ਜੁਐਲਰੀ ਦਿਖਾਉਂਦੇ ਪਏ ਆ।
ਅੱਛਾ।
ਸਾਰਿਆਂ ਨੂੰ ਇੰਨੀ ਪਸੰਦ ਆਂਦੀ ਪਈ ਆ।
ਲੈ, ਤੁਸੀਂ ਢੇਰਾਂ ਦਾ ਢੇਰ ਲਾਇਆ ਤੇ।
ਤੇ ਆਪਾਂ ਤੇ ਰੈਡੀ ਆ। ਵੇਖੋ, ਅਸੀਂ ਸਿਰਫ ਚਾਰ ਡੱਬਿਆਂ ਤੋਂ ਸ਼ੁਰੂਆਤ ਕੀਤੀ ਸੀ ਅੱਜ ਤੋਂ 3 ਮਹੀਨੇ ਪਹਿਲਾਂ।
ਅੱਛਾ।
ਬਟ ਤੁਹਾਡੀ ਸਾਰਿਆਂ ਦੀ ਇੰਨੀ ਸਪੋਰਟ ਆ ਤੇ ਵਾਹਿਗੁਰੂ ਜੀ ਦਾ ਇੰਨਾ ਮਤਲਬ ਕਿ ਸ਼ੁਕਰਗੁਜ਼ਾਰ ਆ ਅਸੀਂ ਕਿ ਅੱਜ ਸਾਡੀ ਪੂਰੀ ਦੁਕਾਨ ਭਰੀ ਹੋਈ ਆ। ਠੀਕ ਹੈ, ਤੇ ਆਜੋ ਇੰਸਟਾਗ੍ਰਾਮ ਫੈਮਿਲੀ ਨੂੰ ਵੀ ਥੋੜਾ ਜਿਹਾ ਆਪਾਂ ਹੋਰ ਵਿਊ ਦਿਖਾ ਦਈਏ ਕਿ ਕੀ ਕੀ ਜੁਐਲਰੀ ਨਿਊ ਆਈ। ਮਟਰ ਮਾਲਾ ਆਈਆਂ ਆ, ਵੇਖੋ ਛੋਟੇ ਵਾਲੇ ਕਿੱਟੀ ਸੈੱਟ।
ਹਾਂ, ਇੱਥੇ।
ਛੋਟੇ ਵਾਲੇ ਵੀ ਆ ਤਿੰਨ ਤਰ੍ਹਾਂ ਦੇ, ਫਿਰ ਵੱਡੇ ਵਾਲੇ ਵੀ ਆ ਗਏ ਆ। ਕਿੰਨੇ ਆਏ ਰਿੰਗਸ ਦੇਖੋ ਤੁਸੀਂ ਕਿੰਨੀਆਂ ਆਈਆਂ।
ਆਹਾ।
ਏਅਰਿੰਗਸ ਆਏ, ਰਜਵਾੜੀ ਕੜੇ ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ। ਤੇ ਸੈੱਟ ਦੇਖੋ ਤੁਸੀਂ।
ਕਮਾਲ ਕੀਤੀ ਪਈ, ਕਮਾਲ ਕੀਤੀ ਪਈ ਮੈਂ ਨਾ ਸੈੱਟ।
ਕਿੰਨੇ ਢੇਰਾਂ ਦੇ ਢੇਰ ਆਏ ਪਏ ਆ, ਚੂੜੀਆਂ ਦੇ ਢੇਰਾਂ ਦੇ ਢੇਰ।
ਵਾਹ ਜੀ।
ਕਰਨਾ ਤੁਸੀਂ ਕੁਛ ਨਹੀਂ ਆ, ਸਭ ਤੋਂ ਪਹਿਲਾਂ ਮੈਂ ਉੱਪਰ ਆਪਣੀ ਆਈਡੀ ਮੈਂਸ਼ਨ ਕੀਤੀ ਆ AF jeweller ਦੇ ਨਾਮ ਤੇ, ਸਭ ਤੋਂ ਪਹਿਲਾਂ ਜਾ ਕੇ ਤੁਸੀਂ ਉਹਨੂੰ ਫੋਲੋ ਕਰਨਾ ਆ, ਠੀਕ ਆ। ਉੱਪਰ ਮੈਂ ਆਪਣੇ ਦੋ WhatsApp number ਦਿੱਤੇ ਆ, ਸਿਰਫ ਤੇ ਸਿਰਫ ਉਹਨਾਂ ਦੋ ਨੰਬਰਾਂ ਤੇ ਅਸੀਂ ਗੱਲ ਕਰਾਂਗੇ, ਉਹਨਾਂ ਤੇ ਹੀ ਆਰਡਰ ਹੋਏਗਾ। ਸਭ ਤੋਂ ਪਹਿਲਾਂ ਜਾ ਕੇ ਤੁਸੀਂ ਉੱਥੇ ਹੈਲੋ ਭੇਜਣੀ ਆ, ਆਪਾਂ ਤੁਹਾਨੂੰ ਲਿੰਕ ਭੇਜਾਂਗੇ, ਉਸ ਲਿੰਕ ਨੂੰ ਜੁਆਇਨ ਕਰੋਗੇ, ਸਾਰੀ ਵੈਰਾਈਟੀ ਤੁਹਾਨੂੰ ਜਿਹੜੀ ਜੁਐਲਰੀ ਦੀ ਉਹਦੇ ਵਿੱਚ ਹੀ ਦੇਖਣ ਨੂੰ ਮਿਲੇਗੀ। Thank you.